ਅ, ਮੇਰਾ ਨਾਮ ਡਾਕਟਰ ਗੁਰਮੀਤ ਹੈ ਜੀ। ਅ, ਮੈਂ ਅਸਿਸਟੈਂਟ ਪ੍ਰੋਫੈਸਰ ਹਾਂ Department of Community Medicine, Adesh Medical College ਦੇ ਵਿੱਚ, ਤੇ ਅੱਜ ਮੈਨੂੰ ਇੱਥੇ ਮੌਕਾ ਮਿਲ ਰਿਹਾ ਹੈਗਾ ਸੰਤ ਨਿਰੰਕਾਰੀ ਸਤਸੰਗ ਭਵਨ ਬਠਿੰਡਾ ਦੇ ਵਿੱਚ ਬਲੱਡ ਡੋਨੇਟ ਕਰਨ ਦਾ, ਤੇ ਅੱਜ ਮੈਂ ਵੀਹਵੀਂ ਵਾਰ ਬਲੱਡ ਡੋਨੇਟ ਕਰ ਰਿਹਾ ਹੈਗਾ। ਤੇ ਇਹ ਸਾਡੇ ਸਤਿਗੁਰੂ ਦੀ ਸਿੱਖਿਆ ਹੈ ਕਿ ਜਿਹੜਾ ਖੂਨ ਹੈ ਉਹ ਨਾੜੀਆਂ ਦੇ ਵਿੱਚ ਵਹੇ, ਨਾ ਕਿ ਨਾਲੀਆਂ ਦੇ ਵਿੱਚ ਵਹੇ। ਜਦੋਂ ਅਸੀਂ ਸੰਸਾਰ ਦੇ ਹਾਲਾਤਾਂ ਨੂੰ ਦੇਖਦੇ ਹਾਂ, ਜਿੱਥੇ ਇੰਨੀ ਵੱਢ ਕੁੱਟ ਮਾਰ ਹੋ ਰਹੀ ਹੈ, ਹਾਹਾਕਾਰ ਮੱਚੀ ਹੋਈ ਹੈ, ਇੰਨੀ ਹਿੰਸਾ ਹੈ, ਤੇ ਇੱਕ ਇਹ ਇੱਕ ਐਸਾ ਕੰਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦਾ ਹੈ। ਜਦ ਅਸੀਂ ਆਪਣੇ ਟੈਕਨੀਕਲ ਲੈਂਗੁਏਜ ਦੇ ਵਿੱਚ ਇੱਕ ਫੈਮਿਲੀ ਨੂੰ ਡਿਸਾ ਇੱਕ ਡਿਫਾਈਨ ਕਰਦੇ ਹਾਂ, ਫੈਮਿਲੀ ਦੀ ਡੈਫੀਨੇਸ਼ਨ ਕਹਿੰਦੇ ਹਾਂ, ਉਹ ਫੈਮਿਲੀ ਦੀ ਡੈਫੀਨੇਸ਼ਨ ਦੇ ਵਿੱਚ ਦੋ ਕੰਪੋਨੈਂਟ ਆਉਂਦੇ ਨੇ। ਇੱਕ ਹੋਵੇ ਜਾਂ ਰਿਸ਼ਤਾ ਹੋਵੇ ਖੂਨ ਦਾ ਜਾਂ ਹੋਵੇ ਕਾਨੂੰਨ ਦਾ, ਜਿਵੇਂ ਅਸੀਂ ਕਹਿੰਦੇ ਨਾ ਇਨ ਲਾਜ਼ ਨੇ, ਜਾਂ ਹੋਵੇ ਖੂਨ ਦਾ ਤੇ ਜਾਂ ਹੋਵੇ ਕਾਨੂੰਨ ਦਾ। ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ, ਇਹ ਬਲੱਡ ਕਿਸੇ ਦੇ ਵਿੱਚ ਜਾਂਦਾ ਹੈਗਾ, ਸਾਡਾ ਸਾਰਿਆਂ ਦੇ ਨਾਲ ਰਿਸ਼ਤਾ ਸਥਾਪਿਤ ਹੁੰਦਾ ਹੈਗਾ। ਤੇ ਇੱਕ ਐਸੀ ਮੁਹਿੰਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦੀ ਹੈ, ਜੋ ਹਿਊਮੈਨਿਟੀ ਦੇ ਵਿੱਚ ਬ੍ਰਿਜਿਸ ਬਣਾਉਂਦੀ ਹੈਗੀ। ਬਹੁਤ ਦੀਵਾਰਾਂ ਖੜੀਆਂ ਹੋ ਗਈਆਂ ਨੇ, ਇਨਸਾਨ ਵੰਡੇ ਗਏ ਨੇ। ਖੂਨਦਾਨ ਇੱਕ ਐਸਾ ਮਾਧਿਅਮ ਹੈ ਜੋ ਬੰਦਿਆਂ ਨੂੰ ਬੰਦਿਆਂ ਦੇ ਨਾਲ ਜੋੜਦਾ ਹੈਗਾ, ਇਨਸਾਨਾਂ ਨੂੰ ਇਨਸਾਨਾਂ ਦੇ ਨਾਲ ਜੋੜਦਾ ਹੈਗਾ। ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਸਿੱਖਿਆ ਹੈ। ਅੱਜ ਮਾਨਵ ਏਕਤਾ ਦਿਵਸ ਦੇ ਉਪਲਕਸ਼ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਥੇ ਬਲੱਡ ਡੋਨੇਟ ਕਰਨ ਦਾ ਮੌਕਾ ਮਿਲ ਰਿਹਾ ਹੈਗਾ, ਤੇ ਮੈਂ ਬਹੁਤ ਖੁਸ਼ਕਿਸਮਤ ਹੈ ਤੇ ਮੈਂ ਵੀ ਬਲੱਡ ਡੋਨੇਟ ਕੀਤਾ ਜੀ।
ਮੇਰਾ ਨਾਮ ਨਰਿੰਦਰ ਕੁਮਾਰ, ਮੈਂ ਜ਼ਿਲ੍ਹਾ ਬੀ ਸੀ ਸੀ ਕੋਆਰਡੀਨੇਟਰ, ਦਫ਼ਤਰ ਸਿਵਲ ਸਰਜਨ ਬਠਿੰਡਾ। ਅ ਸਾਡੀ ਜਿਹੜੀ ਸਿਹਤ ਵਿਭਾਗ ਬਠਿੰਡਾ ਦੀ ਜਿਹੜੀ ਟੀਮ ਹੈ, ਉਹ ਅੱਜ ਇਸ ਮਹਾਨ ਜਿਹੜੀ ਸ- ਸੰਸਥਾ ਹੈਗੀ ਆ, ਉੱਥੇ ਆਈ ਆ। ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਬਲੱਡ ਬੈਂਕ ਦਾ ਅ, ਸਾਡੀ ਟੀਮ ਦੁਆਰਾ ਕੈਂਪ ਲਗਾਇਆ ਗਿਆ ਹੈਗਾ। ਅੱਜ ਇਸ ਪਵਿੱਤਰ ਜਗ੍ਹਾ ਤੇ ਮੈਂ ਵੀ ਆਪਣਾ ਜਿਹੜਾ ਖੂਨ ਆ, ਉਹ ਡੋਨੇਟ ਕੀਤਾ, ਤੇ ਅਸੀਂ ਸਮਾਜ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਖੂਨ ਆ, ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ। ਜੇ ਅਸੀਂ ਆਪਣਾ ਖੂਨ ਦਾਨ ਦਿੰਦੇ ਹਾਂ, ਇੱਕ ਖੂਨ ਨਾਲ ਕਿੰਨੀਆਂ ਜ਼ਿੰਦਗੀਆਂ ਬਚ ਸਕਦੀਆਂ ਨੇ। ਸੋ ਇਸ ਖੂਨ ਦਾਨ ਦੇਣ ਨਾਲ ਕਿਸੇ ਵੀ ਮਨੁੱਖੀ ਸਰੀਰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਪ੍ਰਭਾਵ ਨਹੀਂ ਪੈਂਦਾ, ਉਲਟਾ ਸਰੀਰ ਸਵਸਥ ਤੇ ਤੰਦਰੁਸਤ ਰਹਿੰਦਾ ਹੈ। ਸੋ ਸਾਡਾ ਇਹੀ ਸੰਦੇਸ਼ ਹੈ ਸਿਰਫ ਸਿਹਤ ਅ, ਸਿਹਤ ਵਿਭਾਗ ਬਠਿੰਡਾ ਦਾ ਕਿ ਹਰ ਇੱਕ ਵਿਅਕਤੀ ਨੂੰ ਆਪਣੇ ਜੀਵਨ ਵਿੱਚ ਸਮੇਂ-ਸਮੇਂ ਤੇ ਲੋੜ ਲੋੜਵੰਦ ਲੋਕਾਂ ਲਈ ਖੂਨਦਾਨ ਜਿਹੜੀ ਦੇਣ ਦੀ ਪ੍ਰਕਿਰਿਆ ਹੈਗੀ ਆ, ਉਹ ਚਾਲੂ ਰੱਖਣੀ ਚਾਹੀਦੀ ਹੈ। ਧੰਨਵਾਦ।
ਅੱਜ ਦੇ ਜਿਹੜੇ ਇਵੈਂਟ ਬਾਰੇ ਦੱਸ ਦਿਓ ਪਲੀਜ਼।
ਅ, ਅੱਜ ਸੰਤ ਨਿਰੰਕਾਰੀ ਚੈਰੀਟੇਬਲ ਅ, ਵੱਲੋਂ ਪੈਨ ਇੰਡੀਆ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਜੀ, ਜਿਸ ਦੇ ਸਬੰਧ ਵਿੱਚ ਅੱਜ ਬਠਿੰਡਾ ਨਿਰੰਕਾਰੀ ਭਵਨ ਵਿੱਚ ਗਣੇਸ਼ਾ ਬਸਤੀ ਇੱਥੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਔਰ ਇਹ ਬਲੱਡ ਡੋਨੇਸ਼ਨ ਕੈਂਪ ਉੱਨੀ ਸੌ ਛਿਆਸੀ ਤੋਂ ਨਿਰੰਕਾਰੀ ਮਿਸ਼ਨ ਨਿਰੰਤਰ ਲਗਾਉਂਦਾ ਆ ਰਿਹਾ। ਉੱਨੀ ਸੌ ਛਿਆਸੀ ਦੇ ਵਿੱਚ ਬਾਬਾ ਹਰਦੇਵ ਸਿੰਘ ਜੀ ਨੇ ਖੁਦ ਆਪਣਾ ਖੂਨਦਾਨ ਦੇ ਕੇ ਇਸ ਦੀ ਸ਼ੁਰੂਆਤ ਕੀਤੀ ਸੀ, ਜੋ ਕਿ ਇਹ ਜੋ ਮੈਗਾ ਬਲੱਡ ਡੋਨੇਸ਼ਨ ਕੈਂਪਸ ਹੈ, ਜਿਸ ਦੇ ਵਿੱਚ ਤੇਰਾਂ ਲੱਖ ਇਕੱਤੀ ਹਜ਼ਾਰ ਤੋਂ ਵੀ ਵੱਧ ਯੂਨਿਟਸ ਅੱਜ ਤੱਕ ਬਲੱਡ ਡੋਨੇਟ ਹੋ ਚੁੱਕਿਆ ਹੈ। ਔਰ ਜਿਸ ਤਰ੍ਹਾਂ ਸਫਾਈ ਅਭਿਆਨ ਹੋ ਗਿਆ ਜਾਂ ਮਤਲਬ ਹੋਰ ਸ- ਸਮਾਜਿਕ ਕਲਿਆਣ ਦੀਆਂ ਜੋ ਸੇਵਾਵਾਂ ਨੇ, ਉਹ ਨਿਰੰਕਾਰੀ ਮਿਸ਼ਨ ਹਮੇਸ਼ਾ ਕਰਦਾ ਆ ਰਿਹਾ। ਔਰ ਅੱਜ ਜੋ ਇਹ ਬਲੱਡ ਡੋਨੇਸ਼ਨ ਕੈਂਪ ਹੈ, ਇਸ ਦਾ ਜੋ ਟੀਚਾ ਹੈ ਉਹ ਡੇਢ ਸੌ ਯੂਨਿਟਸ ਹੈ, ਪਰ ਜਿਸ ਤਰ੍ਹਾਂ ਸੰਗਤ ਦਾ ਉਤਸ਼ਾਹ ਹੈ, ਵਲੰਟੀਅਰਸ ਦਾ ਉਤਸ਼ਾਹ ਹੈ, ਉਸ ਤੋਂ ਵੀ ਮਤਲਬ ਇਹ ਅੰਕੜਾ ਉੱਪਰ ਜਾਏਗਾ ਜੀ, ਜਿਸ ਤਰ੍ਹਾਂ ਦਾ ਮਾਹੌਲ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ ਸੰਗਤ।
ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ, ਜਿਹੜੇ ਕਿ ਨੌਜਵਾਨ ਅੱਜ ਕੱਲ੍ਹ ਥੋੜ੍ਹਾ ਡਰਦੇ ਆ ਖੂਨਦਾਨ ਕਰਨ ਤੋਂ?
ਅ, ਮੈਂ ਤਾਂ ਜੀ ਸਰ ਇਹੀ ਅ, ਸਭ ਨੂੰ ਰਿਕੁਐਸਟ ਕਰੂੰਗਾ ਵੀ ਆਪਣਾ ਜੋ ਅ, ਖੂਨ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ ਹੈ। ਇਹੀ ਸਾਡੇ ਮਹਾਰਾਜ ਜੀ ਦਾ ਉਦੇਸ਼ ਹੈ, ਬਾਬਾ ਹਰਦੇਵ ਸਿੰਘ ਜੀ ਦਾ ਉਦੇਸ਼ ਸੀਗਾ, ਖੂਨ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ, ਜੋ ਕਿ ਆਪਾਂ ਨੂੰ ਇਹ ਜੋ ਇਨਸਾਨੀ ਜਨਮ ਮਿਲਿਆ, ਬੜੀ ਮੁਸ਼ੱਕਤਾਂ ਤੋਂ ਬਾਅਦ ਇਸ ਇਨਸਾਨੀ ਜਨਮ ਚੁਰਾਸੀ ਲੱਖ ਜੂਨ ਭੋਗ ਕੇ ਮਿਲਿਆ, ਉਸ ਨੂੰ ਆਪਾਂ ਇਹਦੀ ਕਦਰ ਕਰੀਏ। ਜੋ ਆਪਣਾ ਇਹ ਬਲੱਡ ਹੈ ਕਿਸੇ ਦੇ ਕੰਮ ਆ ਸਕੇ, ਕਿਸੇ ਦੀ ਜਾਨ ਬਚ ਸਕੇ, ਬਲਕਿ ਇਹ ਮਤਲਬ ਹੋਰ ਜੋ ਕੁਰੀਤੀਆਂ ਹੈ, ਜੋ ਨਸ਼ਾ ਹੈ ਜਾਂ ਕੋਈ ਹੋਰ ਆਪਾਂ ਗਲਤ ਕੰਮਾਂ 'ਚ ਪੈ ਜਾਂਦੇ ਹਾਂ, ਉਹ ਆਪਣਾ ਇਨਸਾਨੀ ਜ- ਜਿਹੜਾ ਜਨਮ ਹੈ ਇਹਨੂੰ ਖਰਾਬ ਨਾ ਕਰੀਏ, ਬਲਕਿ ਇਹਨੂੰ ਸਦਉਪਯੋਗ 'ਚ ਲਾਈਏ, ਇੱਕ ਮਾਨਵ ਕਲਿਆਣ 'ਚ ਲਾਈਏ, ਕਿਸੇ ਦੇ ਭਲੇ ਲਈ ਲਾਈਏ। ਜੇ ਆਪਣੇ ਕਿਸੇ ਖੂਨ ਦਾ ਕਤਰਾ ਕਿਸੇ ਦੇ ਕੰਮ ਆ ਸਕਦਾ, ਕਿਸੇ ਦੀ ਜਾਨ ਬਚ ਸਕਦੀ ਹੈ, ਇਹ ਤੋਂ ਵੱਡਾ ਪਰਉਪਕਾਰ ਕੋਈ ਨਹੀਂ ਹੈ ਜੀ। ਮੈਂ ਇਹੀ ਸੁਨੇਹਾ ਦੇਵਾਂਗਾ।
ਜਦੋਂ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ, ਉਦੋਂ ਵੀ ਆਪਣਾ ਨਿਰੰਕਾਰੀ ਮਿਸ਼ਨ ਵੱਲੋਂ ਪ੍ਰੋਵਾਈਡ ਕਰਾਇਆ ਜਾਂਦਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਮੇਸ਼ਾ ਸਾਡੇ ਜੋ ਨਿਰੰਕਾਰੀ ਮਿਸ਼ਨ ਦੇ ਵਲੰਟੀਅਰਸ ਆ, ਸੇਵਾਦਾਰ ਆ, ਹਮੇਸ਼ਾ ਉਸ ਚੀਜ਼ ਲਈ ਰੈਡੀ ਰਹਿੰਦੇ ਆ। ਸਾਡੇ ਗਰੁੱਪਸ ਬਣੇ ਹੋਏ ਆ, WhatsApp groups ਬਣੇ ਹੋਏ ਆ। ਕਿਸੇ ਨੂੰ ਵੀ ਕਿਸੇ ਹਸਪੀਟਲ 'ਚ ਜ਼ਰੂਰਤ ਪੈਂਦੀ ਹੈ, ਸਿਵਲ ਹਸਪੀਟਲ ਹੈ ਜਾਂ ਕੋਈ ਪ੍ਰਾਈਵੇਟ ਹਸਪੀਟਲ ਹੈ, ਉਸ ਦੇ ਵਿੱਚ ਹਮੇਸ਼ਾ ਸਾਡੇ ਜੋ ਵਲੰਟੀਅਰਸ ਹੈ, ਕਿਸੇ ਨੂੰ ਕੋਈ ਨੈਗੇਟਿਵ ਬਲੱਡ ਚਾਹੀਦਾ, ਉਹ ਪੋ- ਮਤਲਬ ਜੋ ਪੋਜ਼ੀਟਿਵ ਬਲੱਡ ਹੈ, ਕਿਸੇ ਵੀ ਤਰ੍ਹਾਂ ਦਾ ਬਲੱਡ ਗਰੁੱਪ ਹੋਵੇ, ਉਹਦੇ ਲਈ ਹਮੇਸ਼ਾ ਸਾਡੇ ਵਲੰਟੀਅਰ ਖੁਦ ਜਾ ਕੇ ਖੂਨ ਦੇ ਕੇ ਆਉਂਦੇ ਆ ਜੀ। ਉਹ ਉਸ ਨੂੰ ਅਸੀਂ ਮਤਲਬ ਬੇਸ਼ੱਕ ਤੁਸੀਂ ਰਾਤ ਨੂੰ ਦੋ ਵਜੇ ਵੀ ਉਸ ਨੂੰ ਕਾਲ ਕਰ ਲਓਗੇ ਤਾਂ ਉਹ ਵੀ ਤਾਂ ਵੀ ਰੈਡੀ ਹੈ। ਇੰਨੇ ਮਤਲਬ ਮ- ਮਾਨਵ ਕਲਿਆਣ ਦੇ ਲਈ ਹਮੇਸ਼ਾ ਜੋ ਸਾਡੇ ਵਲੰਟੀਅਰ ਆ ਰੈਡੀ ਰਹਿੰਦੇ ਆ ਜੀ।
ਕਰੋਨਾ ਦੇ ਦੌਰਾਨ ਵੀ ਲਗਾਏ ਗਏ ਸੀ ਨਾ?
ਕਰੋਨਾ ਦੇ ਦੌਰਾਨ ਤੁਸੀਂ ਦੇਖਿਆ ਹੀ ਹੈ ਜੀ, ਕਰੋਨਾ ਦੇ ਦੌਰਾਨ ਵੀ ਇੱਥੇ ਬਲੱਡ ਡੋਨੇਸ਼ਨ ਕੈਂਪ ਇਸੇ ਭਵਨ ਦੇ ਵਿੱਚ ਲਗਾਇਆ ਗਿਆ। ਪਲੱਸ ਜੋ ਅ, ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਸੀਗੀ, ਉਸ ਸਮੇਂ ਵੀ ਜੋ ਸਾਧ ਸੰਗਤ ਦਾ ਸਾਡਾ ਉਤਸ਼ਾਹ ਸੀਗਾ ਬਲੱਡ ਦੇਣ ਦੇ ਵਿੱਚ, ਉਹ ਦੇਖਦੇ ਹੀ ਬਣਦਾ ਸੀਗਾ। ਅ, ਜੋ ਅ, ਸਾਡੇ ਵਲੰਟੀਅਰ ਆ, ਸੇਵਾ ਦਲ ਹੈ, ਹਮੇਸ਼ਾ ਉਸ ਚੀਜ਼ ਲਈ ਰੈਡੀ ਰਹਿੰਦੇ ਸੀ ਵੀ ਜੇ ਕਿਸੇ ਨੂੰ ਖੂਨ ਦੀ ਲੋੜ ਹੈ ਤੇ ਅਸੀਂ ਉਹ ਖੂਨ ਦੇ ਗਏ, ਤੇ ਉਹ ਖੁਸ਼ੀ ਮਹਿਸੂਸ ਕਰਦੇ ਆ ਜੀ ਖੂਨ ਦੇ ਕੇ ਨਾ ਵੀ ਸਾਨੂੰ। ਸਾਡਾ ਮੇਨ ਮਕਸਦ ਇਹ ਆ ਵੀ ਸਾਡੇ ਗੁਰੂ ਦਾ ਉਦੇਸ਼ ਹੈ ਵੀ ਸਾਡਾ ਜੋ ਇਨਸ- ਖੂਨ ਨਾਲੀਆਂ 'ਚ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ। ਸਾਡੇ ਗੁਰੂ ਦੇ ਆਦੇਸ਼ ਨੂੰ ਲੈ ਕੇ ਅੱਗੇ ਚੱਲ ਰਹੇ ਆ ਜੀ।
ਜਿਹੜੇ ਲੋਕ ਡਰ ਰੱਖਦੇ ਆ ਮਨ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅ, ਨਹੀਂ ਜੀ, ਇਸ ਤਰ੍ਹਾਂ ਦਾ ਬਾਕੀ ਅੱਜ ਕੱਲ੍ਹ ਤਾਂ ਲੋਕ ਬੜੇ ਪੜ੍ਹੇ ਲਿਖੇ ਵੀ ਆ ਔਰ ਸੂਝਵਾਨ ਹੋ ਚੁੱਕੇ ਆ ਵੀ ਆਪਣਾ ਜੋ ਇਹ ਖੂਨ ਆ, ਇਹ ਤਿੰਨ ਮਹੀਨਿਆਂ ਬਾਅਦ ਨਾਲ ਦੀ ਨਾਲ ਉਸ ਚੀਜ਼ ਨੂੰ ਆਪਾਂ ਰਿਕਵਰ ਕਰ ਲੈਂਦਾ ਹੈ, ਬਲਕਿ ਜੋ ਆਪਾਂ ਖਾਂਦੇ ਪੀਂਦੇ ਹਾਂ ਔਰ ਖੂਨ ਰਿਕਵਰ ਹੋਣਾ ਸਟਾਰਟ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੁੰਦਾ। ਕਈ ਲੋਕ ਤਾਂ ਤੁਸੀਂ ਐਸੇ ਦੇਖੋਗੇ ਵੀ ਜਿਹੜੇ ਸੈਂਕੜਿਆਂ ਵਾਰ ਖੂਨ ਆਪਦੀ ਜ਼ਿੰਦਗੀ ਵਿੱਚ ਦੇ ਚੁੱਕੇ ਆ। ਔਰ ਇਹ ਈਵਨ ਇੱਕ ਤੁਹਾਡੇ ਅੰਦਰ ਹੋਰ ਪੋਜ਼ੀਟਿਵ ਪਾਵਰ ਆਉਂਦੀ ਹੈ ਜਦੋਂ ਤੁਸੀਂ ਖੂਨ ਦਿੰਦੇ ਹੋ, ਤੁਹਾਨੂੰ ਇਸ ਤਰ੍ਹਾਂ ਲੱਗਦਾ, ਆਪ ਦੇ ਅੰਦਰ ਉਤਸ਼ਾਹ ਆਉਂਦਾ ਵੀ ਮੈਂ ਕਿਸੇ ਦੇ ਕੰਮ ਆ ਸਕਿਆ। ਖੂਨਦਾਨ ਮਹਾਂਦਾਨ ਇਸ ਲਈ ਕਿਹਾ ਜਾਂਦਾ, ਬਲਕਿ ਆਪਾਂ ਆਪਣੇ ਖੂਨ ਦੇ ਕਾਰਨ ਕਿਸੇ ਦੀ ਜਾਨ ਬਚ ਸਕੇ, ਕਿਸੇ ਦੇ ਰਗਾਂ ਦੇ ਵਿੱਚ ਖੂਨ ਦੌੜੇਗਾ ਤੇ ਕਿਸੇ ਦੀ ਜਾਨ ਬਚ ਸਕੇਗੀ। ਇਸ ਤੋਂ ਵੱਡੀ ਮਤਲਬ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੈ ਜੀ।
ਹਾਂਜੀ।
ਪਿਆਰੀ ਸਾਧ ਸੰਗਤ ਜੀ, ਪਿਆਰ ਸੇ ਬੋਲਣਾ ਧੰਨਵਾਦ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਦਿਹਾੜਾ ਹੈ ਉਹ ਮਾਨਵ ਏਕਤਾ ਦੇ ਰੂਪ ਵਿੱਚ ਬਾਬਾ ਗੁਰਬਚਨ ਸਿੰਘ ਜੀ ਦੀ ਸ਼- ਯਾਦ ਵਿੱਚ ਮਨਾਇਆ ਜਾਂਦਾ ਹੈ। ਅੱਜ ਦੇ ਦਿਨ ਜੋ ਹੈ ਬਾਬਾ ਹਰਦੇਵ ਸਿੰਘ ਜੀ ਨੇ ਸਾਰੀ ਮਾਨਵਤਾ ਨੂੰ ਸੰਦੇਸ਼ ਦਿੱਤਾ ਸੀ ਕਿ ਜੋ ਬਲੱਡ ਹੈ ਉਹ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਇਸ ਲਈ ਉਸੇ ਦਿਨ ਤੋਂ ਇਹ ਬਲੱਡ ਡੋਨੇਸ਼ਨ ਕੈਂਪ ਹਰ ਸਾਲ ਲਗਾਇਆ ਜਾਂਦਾ ਹੈ ਤੇ ਸਾਡੇ ਸੰਤ ਮਹਾਂਪੁਰਸ਼ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਜਿੰਨਿਆਂ ਦੀ ਲਿਸਟ ਬਣ ਕੇ ਆਉਂਦੀ ਹੈ, ਉਸ ਤੋਂ ਜ਼ਿਆਦਾ ਮਹਾਂਪੁਰਸ਼ ਇਸ ਵਿੱਚ ਯੋਗਦਾਨ ਦੇਣ ਲਈ ਤਿਆਰ ਹੁੰਦੇ ਹੈ, ਕਿਉਂਕਿ ਜੋ ਮਾਨਵਤਾ ਹੀ ਸਭ ਤੋਂ ਵੱਡਾ ਧਰਮ ਹੈ। ਮਾਨਵਤਾ ਦੇ ਰਾਹ ਤੇ ਚੱਲਣ ਲਈ ਸਾਨੂੰ ਬਾਬਾ ਜੀ ਨੇ ਜੋ ਸੰਦੇਸ਼, ਅੱਜ ਹੁਣ ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੀ ਹਜ਼ੂਰੀ ਵਿੱਚ ਸਾਨੂੰ ਸਾਰੇ ਹੀ ਅ, ਇੰਡੀਆ ਦੇ ਵਿੱਚ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਅੱਜ ਦੇ ਦਿਨ ਇਹ ਕੈਂਪ ਲਗਾਇਆ ਜਾ ਰਿਹਾ ਹੈ ਤੇ ਸਾਰੇ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ। ਪਿਆਰੀ ਸਾਧ ਸੰਗਤ ਜੀ, ਪਿਆਰ ਸੇ ਬੋਲਣਾ।
ਜਿਹੜਾ ਕੈਂਪ, ਬਲੱਡ ਕੈਂਪ ਲਾਇਆ ਹੈ, ਸਾਡੇ ਸਹਿਯੋਗ ਆਪਣੇ ਨਾਲ ਤੇ ਏਮਸ ਦੇ ਨਾਲ ਮਿਲ ਕੇ, ਇਹ ਬੜੀ ਮਾਨਵਤਾ ਦੀ ਸੇਵਾ ਹੈ ਜੋ ਨਿਰੰਕਾਰੀ ਮਿਸ਼ਨ ਕਰ ਰਿਹਾ। ਉਹ ਜਿਹੜਾ ਬਲੱਡ ਹੈ, ਜਿਹੜਾ ਸਰਕਾਰੀ 'ਚ ਬੜੇ ਸਸਤੇ, ਜਿਹੜਾ ਬੜਾ ਮਿਨੀਮਮ ਰੇਟ ਤੇ ਮਿਲਦੇ ਹਨ। ਸੋ ਹਮੇਸ਼ਾ ਇਹ ਸਰਕਾਰੀ ਹੀ ਬਲੱਡ ਬੈਂਕ ਨੂੰ ਖੂਨ ਦੇਣ ਦਿੰਦੇ ਆ, ਉਸ ਬਾਰੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਇਸ ਤਰ੍ਹਾਂ ਜੋ ਵੀ ਬਲੱਡ ਕਲੈਕਸ਼ਨ ਹੁੰਦੀ ਹੈ, ਲੋਕਾਂ ਦੇ ਕੰਮ ਜੋ ਆਉਂਦੀ ਹੈ, ਬੜਾ ਚੰਗਾ ਉਪਰਾਲਾ ਤੇ ਹਰ ਸਾਲ ਇਹ ਕਰਦੇ ਨੇ। ਇਹਨਾਂ ਦੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਿੰਨੇ ਕੀ ਯੂਨਿਟ ਦੇ ਮੰਨ ਲਓ ਗੱਲ?
ਡੇਢ ਸੌ ਯੂਨਿਟ ਚੜਾਏ ਸਾਨੂੰ ਅੱਜ, ਤਕਰੀਬਨ ਸੌ ਯੂਨਿਟ ਅਸੀਂ ਸਿਵਲ ਹਸਪਤਾਲ 'ਚ ਕਲੈਕਟ ਤੇ ਪੰਜਾਹ ਯੂਨਿਟ ਏਮਸ ਵਾਲੇ।
ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਅੱਜ?
ਲੋਕਾਂ ਨੂੰ ਅੱਜ ਦਾ ਇਹ ਹੈ ਵੀ ਦੇਖੋ, ਇਹ ਜਿਹੜੀ ਚੀਜ਼ ਹੈ ਦਾਨ, ਖੂਨਦਾਨ ਸਭ ਤੋਂ ਮਹਾਨ ਦਾਨ ਮੰਨਿਆ ਜਾਂਦਾ ਤੇ ਆਪਦਾ ਜਿਹੜੇ ਅੱਗੇ ਆਪਦੇ ਆਪ ਆ ਕੇ ਆਪਦਾ ਦਾਨ ਕਰਨ, ਤਾਂ ਕਿ ਲੋਕਾਂ ਨੂੰ ਅੱਡ ਅੱਡ ਵਿਪਤਾ ਵੇਲੇ ਇੱਕ ਖੂਨ ਜਿਹੜੀਆਂ ਜਿਵੇਂ ਕਹਿੰਦੇ ਤਿੰਨ ਜਾਨਾਂ ਬਚਾ ਸਕਦਾ, ਇੱਕ ਨਹੀਂ ਤਿੰਨ ਜਾਨਾਂ ਬਣਾ- ਬਚਾ ਸਕਦਾ। ਸੋ ਇਹ ਲਗਾਤਾਰ ਕੰਟੀਨਿਊਸ, ਜਿਵੇਂ ਸਾਡੀ ਕੰਜ਼ੰਪਸ਼ਨ ਸਿਵਲ ਹਸਪਤਾਲ ਢਾਈ ਤਿੰਨ ਸੌ ਹਰ ਮੰਥ ਹੈ ਤੇ ਉਨੀ ਡੋਨੇਸ਼ਨ ਹੁੰਦੀ ਰਹੂਗੀ, ਰੈਗੂਲਰ ਰੀਫਿਲ ਹੁੰਦਾ ਰਹਿੰਦਾ।
ਉਹ ਕਹਿੰਦੇ ਨਾਲੀ ਨਾਲੀਆਂ ਦੀ ਬਜਾਏ ਨਾੜੀਆਂ 'ਚ ਬਹਿਣਾ ਚਾਹੀਦਾ।
ਖੂਨ ਜੋ ਹੈ ਇਨਸਾਨ ਦੀਆਂ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ, ਨਾ ਕਿ ਸੜਕਾਂ ਤੇ ਨਾਲੀਆਂ ਵਿੱਚ ਡੁੱਲਦਾ ਫਿਰੇ। ਤੋ ਇਨਸਾਨੀ ਖੂਨ ਬਹੁਤ ਕੀਮਤੀ ਹੈ। ਜਿਸ ਤਰ੍ਹਾਂ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਇੱਕ ਡੋਨਰ ਜੋ ਹੈਗਾ ਤਿੰਨ ਜਾਨਾਂ ਬਚਾ ਸਕਦਾ ਹੈ। ਤੋ ਇਨਸਾਨੀ ਜੀਵਨ ਬਹੁਤ ਮਹੱਤਵਪੂਰਨ ਹੈ, ਇਹ ਬਾਰ-ਬਾਰ ਨਹੀਂ ਮਿਲਦਾ ਹੈਗਾ। ਚੁਰਾਸੀ ਲੱਖ ਜੂਨਾਂ ਤੋਂ ਬਾਅਦ ਸਾਡੇ ਸ਼ਾਸਤਰਾਂ ਦੇ ਅਨੁਸਾਰ ਇਹ ਮਨੁੱਖਾ ਜਨਮ ਮਿਲਦਾ ਹੈ। ਇਹਦੀ ਬਿਹਤਰੀ ਦੇ ਵਾਸਤੇ ਹੀ ਇਹ ਯਤਨ ਕੀਤੇ ਜਾ ਰਹੇ ਨੇ। ਤੋ ਸਤਿਗੁਰੂ ਨਿਰੰਕਾਰੀ ਬਾਬਾ ਹਰਦੇਵ ਸਿੰਘ ਜੀ ਨੇ ਖੁਦ ਇਹ ਲੜੀ ਸ਼ੁਰੂ ਕੀਤੀ। ਉੱਨੀ ਸੌ ਛਿਆਸੀ ਦੇ ਵਿੱਚ ਸਭ ਤੋਂ ਪਹਿਲਾ ਕੈਂਪ ਲਗਾਇਆ, ਜਿਸ ਵਿੱਚ ਉਹਨਾਂ ਨੇ ਖੁਦ ਆਪਣਾ ਬਲੱਡ ਡੋਨੇਟ ਕਰਕੇ ਇਹ ਲੜੀ ਜੋ ਹੈ ਸ਼ੁਰੂ ਕੀਤੀ ਹੈ। ਔਰ ਅੱਜ ਇਸ ਤਰ੍ਹਾਂ ਦੀ ਬਣ ਗਿਆ ਹੈ ਸਿਸਟਮ ਕਿ ਲਗਭਗ ਇੱਕ ਸਾਲ ਦੇ ਵਿੱਚ ਇੱਕ ਲੱਖ ਯੂਨਿਟ ਜੋ ਹੈ ਇਹ ਸਾਰੇ ਹਿੰਦੁਸਤਾਨ ਦੇ ਵਿੱਚ ਨਿਰੰਕਾਰੀ ਸੇਵਕ ਜਿਹੜੇ ਹੈਗੇ ਆ ਡੋਨੇਟ ਕਰਦੇ ਨੇ। ਔਰ ਖਾਲੀ ਹਿੰਦੁਸਤਾਨ ਹੀ ਨਹੀਂ ਹੈ, ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਮਿਸ਼ਨ ਦੀਆਂ ਬ੍ਰਾਂਚਾਂ ਨੇ, ਉੱਥੇ ਵੀ ਵਲੰਟੀਅਰ ਜਿਹੜੇ ਹੈਗੇ ਖੁਦ ਜੋ ਬਲੱਡ ਕਲੈਕਟਿੰਗ ਉੱਥੇ ਸੈਂਟਰ ਬਣੇ ਨੇ, ਉੱਥੇ ਜਾ ਕੇ ਬਲੱਡ ਡੋਨੇਟ ਕਰਦੇ ਨੇ। ਤੋ ਪਰਪਸ ਇਹੀ ਹੈ ਕਿ ਕਿਸੇ ਨਾ ਕਿਸੇ ਰੂਪ 'ਚ ਮਾਨਵਤਾ ਦੀ ਸੇਵਾ ਕੀਤੀ ਜਾਵੇ, ਕਿਉਂਕਿ ਸਤਿਗੁਰੂ ਬਾਬਾ ਜੀ ਦਾ ਸੰਦੇਸ਼ ਸੀ ਕਿ ਜੋ ਪੋਲੂਸ਼ਨ ਹੈ ਉਹ ਅੰਦਰ ਦਾ ਹੋਵੇ ਜਾਂ ਬਾਹਰ ਦਾ ਹੋਵੇ, ਦੋਨੋਂ ਹੀ ਖਤਰਨਾਕ ਨੇ। ਤੋ ਸੱਚੇ ਪਾਤਸ਼ਾਹ ਨੇ ਸਾਨੂੰ ਪੋਲੂਸ਼ਨ ਖਤਮ ਕਰਨ ਲਈ ਟਰੀ ਪਲਾਂਟੇਸ਼ਨ ਔਰ ਪਾਣੀ ਦੇ ਸੋਰਸਜ ਦੀ ਸਫਾਈ ਦੇ ਐਸੇ ਉਪਰਾਲੇ ਕੀਤੇ ਨੇ। ਵਨਨੈਸ ਵਨ ਚਲਾਇਆ ਗਿਆ ਤਾਂ ਕਿ ਆਕਸੀਜਨ ਦੀ ਵੀ ਪੈਦਾਵਾਰ ਵਧਾਈ ਜਾਵੇ ਔਰ ਵਾਤਾਵਰਨ ਸ਼ੁੱਧ ਰੱਖਿਆ ਜਾਵੇ। ਸਫਾਈ ਅਭਿਆਨ ਵੀ ਚਲਾਏ ਗਏ। ਪਿੱਛੇ ਜੇ ਕਈ ਸਾਲ ਅਸੀਂ ਸਿਵਲ ਹਸਪੀਟਲ ਦੀ ਵੀ ਸਫਾਈ ਅਭਿਆਨ ਚਲਾਇਆ, ਰੇਲਵੇ ਸਟੇਸ਼ਨਾਂ 'ਤੇ ਸਫਾਈ ਅਭਿਆਨ ਚਲਾਇਆ, ਤਾਂ ਕਿ ਪ੍ਰਦੂਸ਼ਣ ਜੋ ਹੈ ਇਸ ਨੂੰ ਜੋ ਹੈ ਖਤਮ ਕੀਤਾ ਜਾਵੇ ਔਰ ਅੰਦਰ ਦਾ ਪ੍ਰਦੂਸ਼ਣ ਜੋ ਹੈ, ਮਨ ਦੇ ਵਿੱਚ ਜੋ ਪ੍ਰਦੂਸ਼ਣ ਹੈ, ਉਸ ਨੂੰ ਮਹਾਂਪੁਰਸ਼ਾਂ ਦੇ ਬਚਨਾਂ ਦੁਆਰਾ ਜੋ ਹੈ ਉਹ ਸਾਫ਼ ਕੀਤਾ ਜਾਵੇ। ਮਾਨਵ ਮਾਨਵ ਨਾਲ ਪਿਆਰ ਕਰੇ, ਏਕ ਦੂਜੇ ਕਾ ਬਣੇ ਸਹਾਰਾ, ਮਾਨਵ ਕੋ ਮਾਨਵ ਹੋ ਪਿਆਰਾ। ਇਹ ਨਿਰੰਕਾਰੀ ਮਿਸ਼ਨ ਦਾ ਸੰਦੇਸ਼ ਹੈ। ਨਰ ਸੇਵਾ ਨਾਰਾਇਣ ਪੂਜਾ, ਇਨਸਾਨ ਦੀ ਸੇਵਾ ਹੀ ਪ੍ਰਭੂ ਦੀ ਭਗਤੀ ਹੈ। ਤੋ ਇਸ ਮੈਸੇਜ ਨੂੰ ਮੁੱਖ ਰੱਖ ਕੇ ਅੱਜ ਇਹ ਸੰਤ ਨਿਰੰਕਾਰੀ ਜੋ ਹੈ ਬਠਿੰਡਾ ਬ੍ਰਾਂਚ, ਸਾਡੇ ਸੰਯੋਜਕ ਸਾਹਿਬ ਆਦਰਸ਼ ਮੋਹਨ ਜੀ ਮੇਰੇ ਨਾਲ ਖੜੇ ਨੇ। ਇਹਨਾਂ ਨੇ ਬੜਾ ਉਪਰਾਲਾ ਕਰਕੇ ਅੱਜ ਡੇਢ ਸੌ ਯੂਨਿਟ ਦਾ ਹੈ ਜੋ ਇਹ ਪਲੈਨਿੰਗ ਕੀਤੀ ਹੈ, ਤਾਂ ਕਿ ਮਾਨਵ ਦਾ ਖੂਨ ਜੋ ਹੈ ਮਾਨਵ ਜਾਨਾਂ ਬਚਾਉਣ ਦੇ ਵਿੱਚ ਸਹਿਯੋਗ ਦੇ ਸਕੀਏ। ਇਹਨਾਂ ਹੀ ਸ਼ਬਦਾਂ ਨਾਲ ਅਸੀਂ ਪ੍ਰੈਸ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਹ ਜੋ ਮੈਸੇਜ ਹੈ ਅੱਗੇ ਕਨਵੇ ਕਰਕੇ ਸਾਰੇ ਹੀ ਲੋਕਾਂ ਤੱਕ ਇਹ ਜਾਗਰਤੀ, ਇੱਕ ਅਵੇਅਰਨੈਸ ਕ੍ਰੀਏਟ ਕਰਨ ਦੇ ਵਿੱਚ ਯੋਗਦਾਨ ਪਾਉਣਗੇ। ਬਹੁਤ ਬਹੁਤ ਸ਼ੁਕਰੀਆ ਜੀ।